ਬਾਬਾ ਦੀਪ ਸਿੰਘ ਜੀ ਦੀ ਫੋਟੋ ਰੱਖਣੀ ਜ਼ਰੂਰੀ ਹੈ? ਗੁਰਮੂਰਤ ਸਿਉ ਲਾਏ ਧਿਆਨਾ, ਗੁਰੂ ਦੀ ਮੂਰਤ ਦੇ ਨਾਲ ਅਸੀਂ ਧਿਆਨ ਲਗਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਆਪ ਜੀ ਦੇ ਲਈ ਇੱਕ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਵੀ ਇਸ ਚੈਨਲ ਤੇ ਬਹੁਤ ਹੀ ਜਾਣਕਾਰੀ ਭਰਪੂਰ ਵੀਡੀਓ ਗੁਰਬਾਣੀ ਬਾਰੇ, ਗੁਰਬਾਣੀ ਮਰਿਆਦਾ ਬਾਰੇ ਪਈ ਹੋਈਆਂ ਨੇ, ਉਹ ਵੀ ਆਪ ਜੀ ਵੇਖ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।
ਗੁਰ
ਪਿਆਰਿਓ, ਅੱਜ ਆਪ ਜੀ ਦੇ ਲਈ ਚੁਪਹਿਰਾ ਸਾਹਿਬ ਜੀ ਦੇ ਰਿਲੇਟਿਡ ਜੋ ਸਵਾਲ ਨੇ ਉਹਨਾਂ ਦੇ ਜਵਾਬ ਆਪ ਜੀ ਦੇ ਲਈ ਲੈ ਕੇ ਆਏ ਹਾਂ।
ਗੁਰ
ਪਿਆਰਿਓ, ਚੁਪਹਿਰਾ ਸਾਹਿਬ ਆਪਣੇ ਘਰ ਵਿੱਚ ਕੱਟਦੇ ਹੋਇਆਂ ਕਈ ਵਾਰ ਅਸੀਂ ਬਹੁਤ ਗਲਤੀਆਂ ਕਰ ਜਾਂਦੇ ਹਾਂ ਜਾਂ ਅਸੀਂ ਸਹੀ ਵੀ ਕਰ ਰਹੇ ਹੁੰਦੇ ਹਾਂ, ਪਰ ਸਾਡੇ ਮਨ ਵਿੱਚ ਸ਼ੰਕਾ ਹੁੰਦਾ ਹੈ, ਭਰਮ ਹੁੰਦਾ ਹੈ ਕਿ ਕਿਤੇ ਅਸੀਂ ਕੋਈ ਗਲਤੀ ਨਾ ਕਰ ਰਹੇ ਹੋਈਏ। ਸੋ ਗੁਰ ਪਿਆਰਿਓ, ਅੱਜ ਕੁਛ ਸੰਗਤਾਂ ਦੇ ਸਵਾਲ ਆਪ ਜੀ ਦੇ ਨਾਲ ਸ਼ੇਅਰ ਕਰਾਂਗਾ, ਜਿਨ੍ਹਾਂ ਦਾ ਜਵਾਬ ਅੱਜ ਦੀ ਵੀਡੀਓ ਵਿੱਚ ਆਪ ਜੀ ਨੂੰ ਪ੍ਰਾਪਤ ਹੋਵੇਗਾ। ਇਹ ਸਵਾਲ ਸ਼ਾਇਦ ਆਪ ਜੀ ਦਾ ਵੀ ਹੋ ਸਕਦਾ ਹੈ। ਗੁਰਪਿਆਰਿਓ, ਚੁਪਹਿਰਾ ਸਾਹਿਬ ਕੱਟਦੇ ਹੋਇਆਂ ਬਹੁਤੀ ਸੰਗਤਾਂ ਦਾ ਇਹ ਸਵਾਲ ਹੁੰਦਾ ਹੈ ਕਿ ਮੈਂ ਘਰ ਵਿੱਚ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਕੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਰੱਖਣੀ ਜ਼ਰੂਰੀ ਹੈ? ਗੁਰਪਿਆਰੇ, ਇਸ ਦਾ ਜਵਾਬ ਹੈ ਕਿ ਗੁਰਬਾਣੀ ਅਨੁਸਾਰ ਗੁਰਮੂਰਤ ਸਿਉ ਲਾਏ ਧਿਆਨਾ, ਗੁਰੂ ਦੀ ਮੂਰਤ ਦੇ ਨਾਲ ਅਸੀਂ ਧਿਆਨ ਲਗਾਉਣਾ ਹੈ। ਪਰ ਗੁਰਮੂਰਤ ਕੀ ਹੈ? ਸ਼ਬਦ ਗੁਰਮੂਰਤ ਹੈ। ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਹੀ ਗੁਰੂ ਦੀ ਮੂਰਤ ਸਾਡੇ ਲਈ ਹੈ। ਗੁਰੂ ਦੀ ਮੂਰਤੀ, ਫੋਟੋ ਗੁਰੂ ਦੀ ਸਿੱਖਿਆ ਹੀ ਸਾਡੇ ਵਾਸਤੇ ਹੈ। ਤੇ ਜਦੋਂ ਚੁਪਹਿਰਾ ਸਾਹਿਬ ਅਸੀਂ ਕੱਟਦੇ ਹਾਂ, ਆਪ ਜੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਰੱਖ ਵੀ ਸਕਦੇ ਹੋ। ਜੇ ਫੋਟੋ ਆਪ ਜੀ ਦੇ ਕੋਲ ਨਹੀਂ ਹੈ, ਫੋਟੋ ਰੱਖਣ ਦੀ ਫਿਰ ਕੋਈ ਲੋੜ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਜੀ ਅਤੇ ਗੁਰੂ ਸਾਹਿਬ ਹਰ ਵੇਲੇ ਸਾਡੇ ਹਾਜ਼ਰ ਨਾਜ਼ਰ ਨੇ, ਅੰਗ ਸੰਗ ਨੇ। ਤੇ ਫੋਟੋ ਆਪ ਜੀ ਦੇ ਕੋਲ ਹੈਗੀ ਹੈ ਤਾਂ ਆਪਣੇ ਮਨ ਦੀ ਤਸੱਲੀ ਵਾਸਤੇ ਆਪ ਜੀ ਰੱਖ ਸਕਦੇ ਹੋ, ਤੇ ਫੋਟੋ ਨਹੀਂ ਵੀ ਰੱਖਦੇ ਤਾਂ ਵੀ ਗੁਰਪਿਆਰਿਓ ਕੋਈ ਗੱਲ ਨਹੀਂ। ਅਸੀਂ ਗੁਰਬਾਣੀ ਪੜ੍ਹਦੇ ਹੋਇਆਂ, ਸਮਝਦੇ ਹੋਇਆਂ ਆਪਣਾ ਜੀਵਨ ਸਵਾਰਨਾ ਹੈ ਗੁਰੂ ਦੇ ਹੁਕਮਾਂ ਤੇ ਤੁਰ ਕੇ। ਬਹੁਤੇ ਸੰਗਤਾਂ ਦਾ ਗੁਰਪਿਆਰੇ ਸਵਾਲ ਹੁੰਦਾ ਹੈ ਕਿ ਜੋ ਜੋਤ ਜਗਾਈ ਜਾਂਦੀ ਹੈ ਉਹ ਕਿਵੇਂ ਜਗਾਣੀ ਹੈ, ਦੇਸੀ ਘਿਓ ਦੀ ਜਗਾਣੀ ਹੈ ਜਾਂ ਸਰ੍ਹੋਂ ਦੇ ਤੇਲ ਦੀ ਜਗਾਣੀ ਹੈ? ਗੁਰਪਿਆਰਿਓ, ਜੋ ਜੋਤ ਹੈ ਉਹ ਸਭ ਤੋਂ ਵਿਸ਼ੇਸ਼ ਦੇਸੀ ਘਿਓ ਦੀ ਹੀ ਮੰਨੀ ਗਈ ਹੈ। ਤੇ ਜੇ ਆਪ ਜੀ ਜੋਤ ਜਗਾ ਰਹੇ ਹੋ ਤਾਂ ਕੇਵਲ ਦੇਸੀ ਘਿਓ ਦੀ ਹੀ ਜੋਤ ਜਗਾਈ ਜਾਵੇ। ਗੁਰਪਿਆਰਿਓ, ਬਹੁਤੀ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਜੋਤ ਦਾ ਬਚਿਆ ਹੋਇਆ ਘਿਓ ਅਤੇ ਅੱਧ ਜਲੀ ਹੋਈ ਬੱਤੀ ਦਾ ਅਸੀਂ ਕੀ ਕਰਨਾ ਹੈ? ਗੁਰਪਿਆਰਿਓ, ਬਚੇ ਹੋਏ ਘਿਓ ਨੂੰ ਆਪਣੇ ਸਰੀਰ ਨੂੰ ਲਗਾ ਸਕਦੇ ਹੋ, ਆਪਣੇ ਸਿਰ ਨੂੰ, ਆਪਣੇ ਕੇਸਾਂ ਨੂੰ, ਆਪਣੇ ਵਾਲਾਂ ਨੂੰ ਵੀ ਲਗਾ ਸਕਦੇ ਹੋ ਤੇ ਬਚੀ ਹੋਈ ਰੂੰ ਦੀ ਬੱਤੀ ਤੁਸੀਂ ਸਾੜ ਕੇ ਜਲ ਪ੍ਰਵਾਹ ਕਰ ਸਕਦੇ ਹੋ ਜਾਂ ਉਸ ਨੂੰ ਕਿਤੇ ਮਿੱਟੀ ਦੇ ਵਿੱਚ ਟੋਆ ਪੁੱਟ ਕੇ ਦਬ ਸਕਦੇ ਹੋ। ਬਹੁਤੀ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਮੈਨੂੰ ਜੋਤ ਜਗਾਉਂਦੇ ਹੋਇਆਂ ਡਰ ਲੱਗਦਾ ਹੈ ਕਿਤੇ ਜੋਤ ਅੱਧ ਵਿਚਕਾਰ ਵਧ ਨਾ ਜਾਵੇ ਤੇ ਮੈਂ ਇਸ ਕਰਕੇ ਜੋਤ ਨਹੀਂ ਲਗਾਉਂਦਾ। ਗੁਰਪਿਆਰਿਓ, ਜੇ ਆਪ ਜੀ ਇਸ ਤਰ੍ਹਾਂ ਕਰਦੇ ਹੋ ਤਾਂ ਆਪ ਜੀ ਜੋਤ ਦਾ ਜੋ ਘਿਓ ਹੈ ਉਹ ਇਕੱਠਾ ਕਰਕੇ ਆਪਣੇ ਨੇੜੇ ਜੋ ਗੁਰਦੁਆਰਾ ਸਾਹਿਬ ਨੇ ਉੱਥੇ ਜਾ ਕੇ ਆਪ ਜੀ ਦੇ ਸਕਦੇ ਹੋ, ਜਾਂ ਆਪ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਜਾਂ ਆਪ ਜੀ ਦਾ ਸਾਲ ਛੇ ਮਹੀਨੇ ਦੇ ਵਿੱਚ ਅੰਮ੍ਰਿਤਸਰ ਜਾਣ ਦਾ ਮੌਕਾ ਬਣਦਾ ਹੈ ਤੇ ਆਪ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਘਿਓ ਦੇ ਸਕਦੇ ਹੋ। ਜੇ ਆਪ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਬਹੁਤ ਦੂਰ ਹੋ ਤਾਂ ਆਪਣੇ ਨੇੜਲੇ ਗੁਰਦੁਆਰੇ ਵਿੱਚ ਉਹ ਘਿਓ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਅਰਦਾਸ ਕਰਾ ਕੇ ਦੇ ਸਕਦੇ ਹੋ ਜੀ। ਬਹੁਤੇ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਸਾਡੇ ਘਰ ਨੋਨ ਵੈਜ ਚੱਲਦਾ ਹੈ ਤੇ ਸਾਡੇ ਘਰ ਸ਼ਰਾਬ ਵੀ ਚੱਲਦੀ ਹੈ, ਕੀ ਅਸੀਂ ਆਪਣੇ ਘਰ ਬਹਿ ਕੇ ਚੁਪਹਿਰਾ ਸਾਹਿਬ ਦਾ ਪਾਠ ਕਰ ਸਕਦੇ ਹਾਂ? ਗੁਰਪਿਆਰਿਓ, ਹਾਂਜੀ, ਆਪ ਜੀ ਆਪਣੇ ਘਰ ਚੁਪਹਿਰਾ ਸਾਹਿਬ ਦਾ ਪਾਠ ਕਰ ਸਕਦੇ ਹੋ, ਕਿਉਂਕਿ ਜਦੋਂ ਗੁਰਬਾਣੀ ਸਾਡੇ ਘਰ ਆਵੇਗੀ ਤੇ ਇਹ ਸ਼ਰਾਬ ਅਤੇ ਵਿਕਾਰ ਆਪਣੇ ਆਪ ਹੀ ਸਾਡੇ ਘਰ ਤੋਂ ਭੱਜ ਜਾਣਗੇ। ਸੋ ਆਪ ਜੀ ਨੇ ਇੱਕ ਵੱਖਰੀ ਥਾਂ ਤੇ ਸਾਫ਼ ਸੁਥਰੇ ਵਸਤਰ ਵਿਛਾ ਕੇ ਸੋਹਣੇ ਸਾਫ਼ ਸਫਾਈ ਕਰਕੇ ਉੱਥੇ ਆਪ ਜੀ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ। ਗੁਰਪਿਆਰੇ, ਆਪ ਜੀ ਦਾ ਕੋਈ ਵੀ ਸਵਾਲ ਹੋਵੇ ਆਪ ਜੀ ਕਮੈਂਟ ਕਰ ਸਕਦੇ ਹੋ, ਆਪ ਜੀ ਦੇ ਸਵਾਲ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ, ਸੌ ਪ੍ਰਤੀਸ਼ਤ ਦਿੱਤਾ ਜਾਵੇਗਾ। ਸੋ ਚੈਨਲ ਤੇ ਹੋਰ ਵੀ ਵੀਡੀਓ ਨੇ, ਉਹਨਾਂ ਨੂੰ ਵੇਖ ਕੇ ਆਪ ਜੀ ਆਪਣੇ ਸੰਕੇ ਦੂਰ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਇਹ ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।